ਬਹੁਤ ਵੱਡੀ ਦੇਣ ਆ ਉਹਨਾਂ ਦੀ, ਸਾਡੇ ਪੰਜਾਬੀ ਮਾਂ ਬੋਲੀ ਦੀ ਬੜੀ ਸੇਵਾ ਕਰੀ ਆ ਉਹਨਾਂ ਨੇ, ਪੰਜਾਬੀ ਸੱਭਿਆਚਾਰ ਨੂੰ ਬੜੀ ਵੱਡੀ ਦੇਣ ਮੰਨਦਾ ਮੈਂ ਹਮੇਸ਼ਾ ਹੀ। ਉਹਨਾਂ ਪਿੱਛੇ ਮੈਂ ਪੂਜਾ ਜੀ ਹੋਣਾਂ ਪਿੱਛੇ ਲੜਦਾ ਵੀ ਰਿਹਾ। ਪਹਿਲਾਂ ਬੜਾ ਲੋਕਾਂ ਨੇ ਤਵਾ ਲਾ ਆਉਂਦੇ ਸੀ, ਕਈ ਬੇਸਮਝ ਹੁੰਦੇ ਆ, ਤਵਾ ਲਾਉਣ ਲੱਗ ਜਾਂਦੇ, ਉਹ ਤਾਂ ਐਂ ਆ ਜੀ, ਉਹ ਤਾਂ ਸਾਰਿਆਂ ਨੇ ਗਾਣੇ ਗਾਉਂਦੇ ਆ। ਜਿਹੜਾ ਗਾਣੇ ਦਾ ਜਿਹਨੇ ਕਲਾਕਾਰ ਉਹਨੇ ਤਾਂ ਗਾਉਣਾ ਹੀ ਆ, ਗਾਉਣਾ ਵੀ ਚਾਹੀਦਾ। ਉਹਨਾਂ ਨੇ ਪਤਾ ਨਹੀਂ ਕਿੰਨੇ ਉਹਨਾਂ ਦੇ ਕਰਕੇ ਚੁੱਲ੍ਹੇ ਚੱਲੇ, ਕਿੰਨੇ ਕਲਾਕਾਰਾਂ ਦੇ, ਕਲਾਕਾਰਾਂ ਤੋਂ ਅਗਾਂਹ ਕਿੰਨੇ ਕਲਾਕਾਰਾਂ ਨਾਲ ਮਜੀਸ਼ੀਅਨ ਜਾਣ ਲੱਗੇ, ਮਜੀਸ਼ੀਅਨਾਂ ਦੇ ਨਾਲ ਕਿੰਨੇ ਕਿੰਨੇ ਅਗਾਂਹ ਉਹਨਾਂ ਦੇ ਪਰਿਵਾਰ ਨੇ ਸਾਰਿਆਂ ਦੇ। ਮੈਂ ਪੂਜਾ ਜੀ ਹੋਣਾਂ ਦਾ ਧੰਨਵਾਦ ਕਰਦਾ, ਉਹਨਾਂ ਨੇ ਬੜਾ ਕੁਛ ਦਿੱਤਾ ਸਾਡੇ ਪੰਜਾਬੀ ਗਾਇਕੀ ਨੂੰ, ਪੰਜਾਬੀ ਸੱਭਿਆਚਾਰ ਦੀ ਉਹਨਾਂ ਨੇ ਬੜੀ ਸੇਵਾ ਕੀਤੀ ਹੈ ਅਤੇ ਕਰੀ ਜਾ ਰਹੇ ਨੇ। ਉਹਨਾਂ ਦਾ ਧੰਨਵਾਦ ਕਰਦਾ, thanks ਕਰਦਾ ਪੂਜਾ ਜੀ ਹੋਣਾਂ ਦਾ ਵੀ, ਅਤੇ ਤੁਹਾਡਾ ਵੀ thanks ਕਰਦਾ, ਤੁਸੀਂ ਉਹਨਾਂ ਨੂੰ ਯਾਦ ਕਰ ਰਹੇ ਹੋ ਪੂਜਾ ਜੀ ਹੋਣਾਂ ਨੂੰ। Thank you ਵੀਰੇ, ਕਿਉਂਕਿ ਹਾਲੇ ਕੋਈ ਸਬੱਬ ਨਹੀਂ ਬਣਿਆ ਪੂਜਾ ਜੀ ਹੋਣਾਂ ਨਾਲ ਦੁਬਾਰਾ ਕਰਨ ਦਾ Song, ਅਤੇ ਜਲਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨਾਲ ਕੋਈ Song ਕੀਤਾ ਜਾਵੇ।